ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੀ ਕਿਸਮਤ ਨੂੰ ਲਗਾਤਾਰ ਰੋ ਰਿਹਾ ਹੈ ਨਕੋਦਰ ਦਾ ਬੱਸ ਅੱਡਾ। ਬਹੁਤ ਵਾਰ ਵੀਡੀਓ ਕਰ ਚੁੱਕੇ ਆ, ਇੱਥੋਂ ਤੱਕ ਕਿ ਮੇਰੀਆਂ ਤਾਂ ਕੁਛ ਫੇਸਬੁੱਕ ਆਈਡੀਆਂ ਵੀ ਬਲੌਕ ਹੋ ਗਈਆਂ ਔਰ ਇੱਕ ਪੇਜ ਵੀ ਬੰਦ ਹੋ ਗਿਆ ਵਾ। ਪਤਾ ਨਹੀਂ ਹੁਣ ਇਹ ਹੋਇਆ ਕਿਉਂ ਆ, ਕੀ ਕਾਰਨ ਆ, ਪਰ ਜਦੋਂ ਵੀ ਖਬਰ ਕੋਈ ਨਵੀਂ ਪਾਈ ਦੀ ਆ ਤਾਂ ਕੋਈ ਨਾ ਕੋਈ ਰਿਜ਼ਲਟ ਉਹਦਾ ਬੱਸ ਸਟੈਂਡ ਦਾ ਤਾਂ ਨਹੀਂ ਨਿਕਲਦਾ, ਪਰ ਰਿਜ਼ਲਟ ਇੱਕ ਜ਼ਰੂਰ ਨਿਕਲਦਾ ਕਿ ਫੇਸਬੁੱਕ ਪੇਜ ਜਾਂ ਫਿਰ ਉਹ ਚੈਨਲ ਬੰਦ ਹੋ ਜਾਂਦਾ, ਫਿਰ ਆਪਾਂ ਨਵਾਂ ਬਣਾ ਲਈਦਾ, ਕੋਈ ਨਹੀਂ। ਪਰ ਤੁਹਾਡੇ ਤੇ ਡਿਪੈਂਡ ਹੈ ਕਿ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤਾਂ ਨਕੋਦਰ ਦੇ ਬੱਸ ਅੱਡੇ ਦੀ ਅੱਜ ਦੁਬਾਰਾ ਤਸਵੀਰ ਦਿਖਾਉਣ ਜਾ ਰਹੇ ਹਾਂ। ਤਾਂ ਪਹਿਲਾਂ ਵੀ ਕਈ ਵਾਰ ਆਪਾਂ ਦਿਖਾ ਚੁੱਕੇ ਹਾਂ, ਇਹ ਬੱਸ ਸਟੈਂਡ ਦੇ ਹਾਲਾਤ ਲਗਾਤਾਰ ਤਰਸਯੋਗ ਹੈ। ਇੱਥੋਂ ਦੇ ਲੋਕਾਂ ਨੂੰ ਬਹੁਤ ਜ਼ਿਆਦਾ ਵੱਡੀਆਂ ਆਸਾਂ ਔਰ ਉਮੀਦਾਂ ਸੀ। ਖਾਸ ਕਰਕੇ ਮੈਂ ਕਈ ਵਾਰ ਨਾਮ ਵੀ ਲਾ ਦੇਣਾ, ਨਾਂ ਲੈ ਦੇਣਾ, ਕਿਉਂਕਿ ਮੈਨੂੰ ਕੋਈ ਅਸਕਤਰੀ ਨਹੀਂ ਹੁੰਦੀ ਆਮ ਆਦਮੀ ਪਾਰਟੀ ਤੇ। ਆਮ ਆਦਮੀ ਪਾਰਟੀ ਇੱਕ ਵੱਡੇ ਵਿਕਾਸ, ਵੱਡੇ ਬਦਲਾਵ ਦੇ ਨਾਂ ਤੇ ਪੰਜਾਬ ਦੇ ਵਿੱਚ ਆਈ, ਦਿੱਲੀ ਦੇ ਵਿੱਚ ਆਈ ਔਰ ਪੰਜਾਬ ਦੇ ਵਿੱਚ ਵੀ ਆਈ। ਬਾਨਵੇਂ ਵਿਧਾਇਕ ਦਿੱਤੇ, ਪਰ ਅਜੇ ਤੱਕ ਵੱਡੇ ਵੱਡੇ ਫਲੈਕਸ ਬੋਰਡ ਵੀ ਲਗਾਏ ਗਏ ਵਿਕਾਸ ਦੇ ਨਾਂ ਤੇ, ਪਰ ਅਜੇ ਤੱਕ ਨਕੋਦਰ ਦਾ ਬੱਸ ਅੱਡਾ ਨਹੀਂ ਬਣਿਆ। ਕੁਛ ਲੋਕ ਕਹਿੰਦੇ ਆ ਕਿ ਇਸ ਦਾ ਠੇਕਾ ਚੱਕਿਆ ਗਿਆ ਸੀ, ਉਹ ਕੰਟਰੈਕਟ ਪਾਸ ਨਹੀਂ ਹੋਇਆ। ਪਾਸ ਹੋਵੇ ਚਾਹੇ ਨਾ ਹੋਵੇ, ਗੱਲ ਹੈ ਕਿ ਜ਼ਮੀਨੀ ਹਕੀਕਤ, ਜ਼ਮੀਨੀ ਪੱਧਰ ਤੇ ਵਿਕਾਸ ਕਿੰਨਾ ਕੁ ਹੋਇਆ, ਖਾਸ ਕਰਕੇ ਨਕੋਦਰ ਸ਼ਹਿਰ ਦਾ। ਤਾਂ ਨਕੋਦਰ ਸ਼ਹਿਰ ਇੱਕ ਵੱਡੀ ਹੱਬ ਹੈ, ਪੀਰਾਂ ਪੈਗੰਬਰਾਂ ਦੀ ਇਹ ਧਰਤੀ ਹੈ। ਇੱਥੇ ਬਹੁਤ ਸਾਰੇ ਲੋਕ ਨਤਮਸਤਕ ਹੋਣ ਆਉਂਦੇ ਆ, ਪਰ ਨਹੀਂ, ਹਾਲਾਤ ਤਰਸਯੋਗ ਹੈ। ਹਾਲਾਤ ਇੱਥੋਂ ਤੱਕ ਹੈ ਕਿ ਬੱਸ ਅੱਡਾ ਕਹਿ ਸਕਦੇ ਕਿ ਆਪਣੀ ਕਿਸਮਤ ਨੂੰ ਰੋ ਰਿਹਾ, ਲਟਕਦਾ ਹੈ, ਲਟਕ ਰਿਹਾ। ਤਾਂ ਪਹਿਲੀ ਤਸਵੀਰ ਤੁਹਾਨੂੰ ਦਿਖਾ ਦਿੰਦੇ ਹਾਂ। ਇਹ ਤਸਵੀਰ ਹੈ ਬੱਸ ਸਟੈਂਡ ਦੀ। ਇਹ ਹਾਲਾਤ ਨੇ, ਉੱਪਰੋਂ ਥੱਲੇ ਡਿੱਗ ਵੀ ਸਕਦਾ ਜੇ ਜ਼ਿਆਦਾ ਹਿਲਾਈਏ ਤਾਂ। ਤਾਂ ਅੱਗੇ ਤੱਕ ਲੋਕ ਸਾਰੇ ਇਸ ਬੱਸ ਸਟੈਂਡ ਦੇ ਅੰਦਰ ਹੀ ਖੜ੍ਹੇ ਆ। ਪਤਾ ਹੈ ਹਾਲਾਤ ਖਸਤਾ ਹੈ, ਪਰ ਮਜਬੂਰੀ ਹੈ, ਗਰਮੀ ਆ ਗਈ ਹੈ, ਤਾਂ ਹਾਲਾਤ ਤਰਸਯੋਗ ਹੈ ਨਕੋਦਰ ਦੇ ਬੱਸ ਅੱਡੇ ਦੇ। ਦੂਜੇ ਪਾਸੇ ਥੋੜ੍ਹੇ ਮੋਟੇ ਜੁਗਾੜ ਲਗਾ ਕੇ ਕੁਛ ਸ਼ਾਨ ਜੀ ਬਚਾਈ ਸੀ, ਆਹ ਦੇਖ ਸਕਦੇ ਹੋ ਇਹ ਸਿੱਟਾਂ ਉੱਟਾਂ ਲਾ ਕੇ, ਪਰ ਨਹੀਂ, ਹੁਣ ਤਾਂ ਉਹ ਵੀ ਹਾਲਾਤ ਇੱਥੇ ਕਹਿ ਸਕਦੇ ਕਿ ਮਾੜੇ ਦੁੱਭਰ ਹਾਲਾਤ ਹੋ ਗਿਆ। ਇੱਕ ਵੱਡਾ ਪਿੱਛੇ ਬੋਰਡ ਵੀ ਲੱਗਿਆ ਹੋਇਆ ਕਿ ਬੱਸ ਸਟੈਂਡ ਦੇ ਤੁਸੀਂ ਅੰਦਰ ਨਾ ਜਾਓ, ਹਾਲਾਤ ਖਸਤਾ, ਪਰ ਲੋਕ ਮਜਬੂਰੀ ਦੇ ਮਾਰੇ ਕਰਨੇ ਵੀ ਕੀ, ਕਿਉਂਕਿ ਗਰਮੀ ਦਾ ਮੌਸਮ ਸ਼ੁਰੂ ਹੋ ਗਿਆ ਤਾਂ ਛਾਂ 'ਤੇ ਖੜ੍ਹਨਾ ਤਾਂ ਇੱਕ ਸੁਭਾਵਿਕ ਗੱਲ ਹੀ ਹੈ। ਦੂਜੇ ਪਾਸੇ ਵੱਡੀ ਲੀਡ ਦੇ ਨਾਲ ਸੁਸ਼ੀਲ ਕੁਮਾਰ ਰਿੰਕੂ ਜੀ, ਜੋ ਕਿ ਹੁਣ ਭਾਰਤੀ ਜਨਤਾ ਪਾਰਟੀ ਦੇ ਹਿੱਸਾ ਬਣ ਚੁੱਕਿਆ ਹੈ, ਪਰ ਲੋਕਾਂ ਨੇ ਵੱਡੇ ਬਹੁਮਤ ਦੇ ਨਾਲ ਆਮ ਆਦਮੀ ਪਾਰਟੀ ਦੇ ਵੱਲੋਂ ਜਿਤਾਇਆ ਸੀ। ਤਿੰਨਾਂ ਮਹੀਨਿਆਂ ਦਾ ਕਾਰਜਕਾਲ ਜਾਂ ਪੰਜਾਂ ਮਹੀਨਿਆਂ ਦਾ ਜੋ ਵੀ ਸੀਨਾ ਕਿੰਨਾ ਕੁ ਚੰਗਾ ਰਿਹਾ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਇਹ ਹਾਲਾਤ ਨੇ ਨਕੋਦਰ ਸ਼ਹਿਰ ਦੇ ਬੱਸ ਅੱਡੇ ਦੇ। ਤੇ ਅੱਗੇ ਤੁਸੀਂ ਤਸਵੀਰ ਦੇਖ ਸਕਦੇ ਹੋ ਕਿ ਉਹ ਦੁਕਾਨਾਂ ਵੀ ਹੈ, ਬਹੁਤ ਸਾਰੀਆਂ ਬੱਸਾਂ ਇੱਥੇ ਖੜ੍ਹੀਆਂ, ਬਹੁਤ ਸਾਰੇ ਇੱਥੇ ਵੀਰ ਇੱਥੇ ਖੜ੍ਹੇ ਆ, ਬਾਈ ਖੜ੍ਹੇ ਆ, ਭੈਣਾਂ ਖੜ੍ਹੀਆਂ। ਤਾਂ ਹਾਲਾਤ ਕਹਿ ਸਕਦੇ ਹਾਂ ਕਿ ਚਿੰਤਾਜਨਕ ਹਾਲਾਤ ਨਕੋਦਰ ਦੇ ਬੱਸ ਅੱਡੇ ਦੇ ਹੈ। ਤਾਂ ਲਗਾਤਾਰ ਅਸੀਂ ਖਬਰਾਂ ਤੁਹਾਨੂੰ ਦਿਖਾ ਰਹੇ ਹਾਂ। ਜਿੱਦਾਂ ਕਿ ਮੈਂ ਪਹਿਲਾਂ ਕਈ ਵਾਰ ਤੁਹਾਨੂੰ ਦੱਸਿਆ ਕਿ ਅਸੀਂ ਜਦੋਂ ਕੋਈ ਵੀਡੀਓ ਵਗੈਰਾ ਪਾਉਂਦੇ ਹਾਂ ਤਾਂ ਪੇਜ ਬੰਦ ਹੋ ਜਾਂਦਾ ਤੇ ਜਾਂ ਫਿਰ ਸਾਡੀ ਫੇਸਬੁੱਕ I D ਬੰਦ ਹੋ ਜਾਂਦੀ ਹੈ। ਤੇ ਤੁਹਾਡੇ ਵੱਸ ਹੈ ਕਿ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਸਰਕਾਰ ਦੇ ਕੰਨਾਂ ਤੱਕ, ਖਾਸ ਕਰਕੇ ਸਤਿਕਾਰਯੋਗ ਸਾਡੇ ਭਗਵੰਤ ਮਾਨ ਸੀ ਐਮ ਜੋ ਮੁੱਖ ਮੰਤਰੀ ਪੰਜਾਬ ਨੇ, ਉਹਨਾਂ ਤੱਕ ਪਹੁੰਚ ਸਕੇ, ਕਿਉਂਕਿ ਉਹਨਾਂ ਨੇ ਵੱਡੇ ਵੱਡੇ ਬੋਰਡ ਤਾਂ ਪੂਰੇ ਪੰਜਾਬ ਦੇ ਵਿੱਚ ਲਾਤੇ ਆ, ਕਿੰਨਾ ਕੁ ਵਿਕਾਸ ਹੋਇਆ, ਇੰਨੇ ਕੁ ਆਧੁਨਿਕ ਆਧੁਨਿਕ ਬੱਸ ਅੱਡੇ ਬਣਾਤੇ ਆ, ਪਰ ਨਕੋਦਰ ਵੀ ਪੰਜਾਬ 'ਚ ਹੀ ਆਉਂਦਾ, ਇਸ ਦਾ ਵੀ ਮਾੜਾ ਮੋਟਾ ਵਿਕਾਸ ਕਰ ਦਿਓ। ਵੋਟਾਂ ਦਾ ਟਾਈਮ ਦੁਬਾਰਾ ਹੈ, ਤਾਂ ਨਕੋਦਰ ਵਾਸੀਓ ਨਕੋਦਰ ਵਾਸੀਓ ਇੱਕ ਜ਼ਰੂਰ ਦੱਸਿਓ, ਇਸ ਵਾਰ ਤੁਸੀਂ ਕਿਸ ਆਧਾਰ ਤੇ ਵੋਟ ਕਰੋਗੇ? ਕੋਈ ਨਕੋਦਰ ਦਾ ਇੱਕ ਕੰਮ ਵੀ ਦੱਸ ਦਿਓ ਜਿਹੜਾ ਕਿ ਨੇਪਰੇ ਚੜ੍ਹਿਆ ਹੋਵੇ, ਸਿਰੇ ਚੜ੍ਹਿਆ ਹੋਵੇ, ਬੱਸ ਸਟੈਂਡ ਤੋਂ ਲੈ ਕੇ ਜਾਂ ਫਿਰ ਕੋਈ ਹੋਰ ਹੋਵੇ। ਚਾਰੇ ਪਾਸੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਖੱਜਲ ਖਰਾਬੀ ਦੀ ਹੈ। ਸਭ ਤੋਂ ਜਦੋਂ ਕਿਸੇ ਸ਼ਹਿਰ ਦੇ ਵਿੱਚ ਐਂਟਰ ਕਰੀਏ ਤਾਂ ਬੱਸ ਸਟੈਂਡ ਤੇ ਉਤਰਨਾ ਹੁੰਦਾ, ਉੱਥੋਂ ਆਟੋ ਲੈ ਕੇ ਅੱਗੇ ਜਾਣਾ ਹੁੰਦਾ ਜਾਂ ਫਿਰ ਬੱਸ ਲੈ ਕੇ ਅੱਗੇ ਜਾਣਾ ਹੁੰਦਾ, ਬੱਸ 'ਚ ਬੈਠ ਕੇ ਅੱਗੇ ਜਾਣਾ ਹੁੰਦਾ। ਜਦੋਂ ਬੱਸ ਸਟੈਂਡ ਦੇ ਹਾਲਾਤ ਖਰਾਬ ਹੋਣ ਤਾਂ ਅੱਗੋਂ ਸ਼ਹਿਰ ਦੇ ਹਾਲਾਤ ਕਿਸ ਤਰ੍ਹਾਂ ਦੇ ਹੋਣਗੇ, ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਦੂਜੀ ਵੱਡੀ ਗੱਲ, ਜਿੱਦਾਂ ਮੈਂ ਕਿਹਾ ਕਿਹਾ ਕਿ ਇੱਥੇ ਵੱਡੇ ਡੇਰੇ ਆ, ਬਾਪੂ ਲਾਲ ਬਾਦਸ਼ਾਹ, ਮਹਾਰਾਜ ਸ਼ਾਹ, ਵਿੱਕੀ ਸਾਈਂ, ਵੱਡੇ ਡੇਰੇ ਨਕੋਦਰ ਦੇ ਵਿੱਚ ਹੈ, ਜਿੱਥੇ ਕਿ ਲੋਕ ਨਮਸਤਕ ਹੋਣੋਂ ਬਹੁਤ ਦੂਰ ਦੂਰ ਆਉਂਦੇ ਆ। ਤਾਂ ਨਕੋਦਰ ਦਾ ਮਸਲਾ ਹੱਲ ਮੇਰੀ ਨਿਗਾਹ 'ਚ ਤਾਂ ਕੋਈ ਵੀ ਨਹੀਂ ਹੋਇਆ, ਜੇਕਰ ਤੁਹਾਡੀ ਨਜ਼ਰ 'ਚ ਹੋਇਆ ਤਾਂ ਤੁਸੀਂ ਜ਼ਰੂਰ ਦੱਸ ਦਿਓ। ਦੂਜੀ ਗੱਲ, ਜੇਕਰ ਰੇਹੜੀ ਮਾਰਕੀਟ ਦੀ ਗੱਲ ਕਰੀਏ ਤਾਂ ਉੱਥੇ ਵੀ ਹਾਲਾਤ ਬੱਤਰ ਹੈ। ਲੱਖ ਰੁਪਏ ਲਗਾ ਕੇ ਰੇਹੜੀ ਮਾਰਕੀਟ ਬਣਾਈ, ਪਰ ਕੰਮ ਖਤਮ, ਉੱਥੇ ਕੋਈ ਰੇਹੜੀ ਨਹੀਂ ਗਈ। ਟ੍ਰੈਫਿਕ ਦਾ ਬੁਰੇ ਹਾਲਾਤ। ਤਾਂ ਬੱਸ ਸਟੈਂਡ ਦੀ ਤਸਵੀਰ ਹੈ, ਹਾਲਾਤ ਬਹੁਤ ਜ਼ਿਆਦਾ ਖਰਾਬ ਹੈ। ਤਾਂ ਲਗਾਤਾਰ ਅਸੀਂ ਬੱਸ ਸਟੈਂਡ ਦੇ ਉੱਤੇ ਖਬਰਾਂ ਚਲਾਵਾਂਗੇ, ਪਰ ਜਾਂਦੇ ਜਾਂਦੇ ਤੁਸੀਂ ਵੀ ਇੱਕ ਵਾਅਦਾ ਕਰੋ ਕਿ ਖਬਰ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਸਰਕਾਰ ਤੱਕ ਮਾੜੀ ਮੋਟੀ ਕੰਨਾਂ ਤੱਕ ਗੱਲ ਪਵੇ ਔਰ ਕੋਈ ਮਾੜਾ ਮੋਟਾ ਜ਼ਿਆਦਾ ਨਹੀਂ ਤਾਂ ਨਕੋਦਰ ਨੂੰ ਬੱਸ ਅੱਡੇ ਮਿਲ ਜੇ, ਤਾਂ ਜੋ ਆਮ ਲੋਕ ਥੋੜ੍ਹੇ ਸੁਖੀ ਹੋ ਸਕਣ, ਇਸ ਬੱਸ ਦੀ ਛਾਂ ਦੇ ਬੱਸ ਸਟੈਂਡ ਦੇ ਜੋ ਬੱਸ ਸਟੈਂਡ ਹੈ ਉਹ ਛਾਵੇਂ ਬੈਠ ਸਕਣ। ਕੈਮਰਾਮੈਨ ਮਨਜੀਤ ਦੇ ਨਾਲ ਹਰਦੀਪ, N N R news, Nakodar.